ਸਰ, ਮੈਂ ਪੁੱਛਦਾ ਵੀ ਤੁਸੀਂ ਡੀਜ਼ਲ ਫਿਲਟਰ ਕਦੋਂ ਪਵਾਇਆ ਸੀ?
2-3 ਮਹੀਨੇ ਪਹਿਲਾਂ ਸਰਵਿਸ ਕਰਾਈ ਸੀ, ਉਦੋਂ ਪਵਾਇਆ।
ਪੱਕੀ ਗੱਲ ਹੈ? ਤੁਹਾਨੂੰ ਲੱਗਦਾ ਵੀ 2-3 ਮਹੀਨੇ ਪਹਿਲਾਂ ਤੁਸੀਂ ਮੈਨੂੰ ਇਹ 4 ਮਹੀਨੇ ਪਹਿਲਾਂ ਮੈਂ ਟਾਈਮਿੰਗ ਚੇਨ ਪਵਾਈ, ਪਰ ਉਹ ਗੱਲ ਆਪਾਂ ਮੰਨਦੇ ਨਹੀਂ, ਠੀਕ ਹੈ?
ਹਾਂ, ਚੇਨ ਪਾਈ।
ਤੇ ਪਾਈਪ ਫਟੀ ਹੈ, ਤੁਸੀਂ ਕਿਹਾ ਵੀ ਗਲੋ।
ਮੈਂ ਦੱਸਿਆ ਨਹੀਂ, ਮੈਂ ਤਾਂ ਕੰਪਨੀ ਲਾਈ ਸੀ ਗੱਡੀ, ਉਹਨਾਂ ਨੇ ਸਰਵਿਸ ਕਰਕੇ ਫੜਾਤੀ ਸੀ, ਟਾਈਮਿੰਗ ਚੇਨ ਵੀ ਪਾਈ ਸੀ।
ਮੈਂ ਤਾਂ ਹੁਣ ਇੱਕ ਵੀਡੀਓ ਬਣਾਈ ਹੈ ਵੀ ਮੈਂ ਤੁਹਾਨੂੰ ਸਮਝਾਉਣਾ, Trick ਦਿੰਦਾ, ਤੁਸੀਂ ਮੰਨਣਾ ਹੀ ਨਹੀਂ। ਜਦੋਂ ਇਹੋ ਜਿਹਾ ਡੀਜ਼ਲ ਫਿਲਟਰ ਖਰਾਬ ਹੈ, ਕੋਈ ਗੱਲ ਨਹੀਂ ਭਾਜੀ, ਪੰਪ ਨੋਜ਼ਲਾਂ ਦਾ ਕੰਮ ਹੋਊਗਾ, ਦੋ ਜਣਿਆਂ ਦੀ ਦਿਹਾੜੀ ਹੋਰ ਬਣੂਗੀ, ਹਨਾ? ਜਦੋਂ ਡਾਕਟਰ ਕੋਲੇ ਦਵਾਈ ਲੈਣ ਜਾਈਏ ਤੇ ਡਾਕਟਰ ਦੀ ਗੱਲ ਨਾ ਮੰਨੀਏ, ਫਿਰ ਵੱਡਾ ਆਪਰੇਸ਼ਨ ਕਰੂਗਾ ਡਾਕਟਰ ਦੀ ਤਾਂ ਫਿਰ ਚਾਂਦੀ ਹੋਣੀ ਹੋਣੀ ਹੈ ਨਾ। ਸੱਚ ਕਿ ਝੂਠ? ਹਾਂਜੀ, ਉੱਚੀ ਬੋਲੋ।
ਸਹੀ ਗੱਲ ਹੈ।
ਜਿਵੇਂ ਹੁਣ ਮਾੜਾ ਡਾਕਟਰ ਇੱਕ ਨੰਬਰ। ਸੋ ਦੋਸਤੋ, ਇੱਕ ਮੈਂ ਨਵਾਂ Trick ਤੁਹਾਨੂੰ ਦੱਸ ਰਿਹਾ ਵੀ ਤੁਸੀਂ ਕਿਤੇ ਮੰਨਣਾ ਹੀ ਨਹੀਂ, ਕਿਉਂਕਿ ਮੰਨਦਾ ਤਾਂ ਹੁੰਦਾ ਹੀ ਨਹੀਂ ਵਿਅਕਤੀ ਕੋਈ। ਕਿਸੇ ਵੀ ਵਿਅਕਤੀ ਦਾ ਅਸੀਂ ਕੰਮ ਕਰਦੇ ਹਾਂ, ਅਸੀਂ ਸੱਟਾਂ ਖਾ ਕੇ, ਗਰਮੀ 'ਚ ਰਹਿ ਕੇ, ਠੰਡੀਆਂ ਹਵਾਵਾਂ ਦਿੰਦੇ, ਏਸੀ ਇਹਦਾ ਵਧੀਆ ਚੱਲੇ, ਪਿਕਅਪ ਬਹੁਤ ਸੋਹਣੀ ਹੋਵੇ, ਪਰ ਕਸਟਮਰ ਇਹਨਾਂ ਚੀਜ਼ਾਂ ਨੂੰ ਮੰਨਣ ਨੂੰ ਤਿਆਰ ਨਹੀਂ। ਮਿਸਤਰੀ ਦੀ 1% ਕੋਈ ਕਦਰ ਨਹੀਂ ਕਰਕੇ ਰਾਜੀ, ਉਲਟਾ ਮਿਸਤਰੀ ਦੇ ਜੁੰਮੇ ਲਾਇਬਿਲਟੀਆਂ ਪੈ ਸਕਦੀਆਂ। ਭਾਜੀ, ਤੁਸੀਂ ਫਿਲਟਰ ਪਾਇਆ, ਉਦੋਂ ਪਹਿਲਾਂ ਤਾਂ ਠੀਕ ਸੀ ਗੱਡੀ। ਆ ਜਿਹੜੇ ਕਚਰੇ ਆ ਵੀਰ ਜੀ, ਕੀ ਕਰੀਏ ਇਹਨਾਂ ਦਾ ਹੱਲ? ਇਸੇ ਨੇ ਪੰਪ ਨੋਜ਼ਲਾਂ ਸਭ ਕੁਝ ਖਰਾਬ ਕਰਨਾ ਹੈ। ਮਿਸਤਰੀ ਭਰਾਵੋ, ਮੈਂ ਤਾਂ ਤੁਹਾਡੇ ਵੱਲ ਦੀ ਗੱਲ ਕਰਦਾ ਹਾਂ। ਮੈਂ ਕਰਦਾ ਮਿਹਨਤ, ਮੈਨੂੰ ਮਿਹਨਤ ਕਰਨੀ ਆਉਂਦੀ ਹੈ, ਲੋਕਾਂ ਨੂੰ ਕਮੈਂਟ ਪਾਉਣਾ ਆਉਂਦਾ ਟਿਕ ਟਿਕ ਕਰਕੇ। ਵੀਡੀਓ ਚੰਗੀ ਲੱਗੀ।